ਆਹ ਆਂਦੇ ਟੂਲ 80 ਲਗਾ ਕਰਨ ਮੈਂ ਹਾਂ ਜੀ ਮੈਂ ਆਪਣੀ ਸ਼ਟਰ ਜਿਹੜੇ ਨੇ ਅੱਗੇ ਲਗਾ ਕਰਨ ਆਂਦਾ ਤੇਰੇ ਝਮਕਾ ਤੇ ਸ਼ਟਰ ਕਰਕੇ ਵਿਖਾਈ ਅੱਤੇ ਸਾਡੀ ਦੇਖੋ ਜੀ ਜਿੱਤੀ ਵਾਲੀ ਜਗ੍ਹਾ ਵਾ ਸਾਡੀ ਕੋਈ ਅਸੀਂ ਵੱਧ ਨਹੀਂ ਕਰਨੇ ਕੋਈ ਨਹੀਂ ਕਿ ਸਾਡੀ ਜਿੱਤੀ ਵਾਲੀ ਜਗ੍ਹਾ ਸਾਡੇ ਨਾਲ ਧੱਕਾ ਕਰਨ ਦੇ ਸਾਨੂੰ ਕੱਲਿਆਂ ਨੂੰ ਨਹੀਂ ਆ ਤੇ ਸਾਰੇ ਮਨਿਆਰਿਆਂ ਨੇ ਦਰਖਾਸਤ ਦਿੱਤੀ ਆ ਜੋ ਵੀ ਆ ਗੀਤਾ ਇਹ ਕਾਰਕ ਸਿੰਘ ਜੂ ਪਤਾ ਉਹਨਾਂ ਨੂੰ ਨਹੀਂ ਉਹਨਾਂ ਦੇ ਘਾਰੇ ਦੇ ਨਹੀਂ ਉਹਨਾਂ ਘਾਤ ਦਾ ਕਰ ਲੈ ਗੰਦ ਕਰਕੇ ਢੇਆ ਤੇ ਅੱਜ ਇਹਨਾਂ ਨੇ ਠਵਾਦੀਆਂ ਕੀ ਨੇ ਕਿਆ ਕੋ ਅਭੀ ਦੱਸਣਾ ਭਈ 2 ਸਾਲ ਪਹਿਲਾਂ ਹੀ ਆ ਨਾ ਉਹਦੇ ਛੜ ਰਹਿੰਦੇ ਜਿਹੜਾ ਅਰਗੜ ਸਰ ਸਟੈਂਡ ਕੀਤੀ ਨਾ ਇਹਦੇ ਭਰਾ ਨੇ ਖੁਦ ਲਵਾਏ ਛੜ ਰਹੋ ਉਹਨਾਂ ਦੇ ਅੰਦਰ ਹੀ ਉਹਦੇ ਮਰ ਗੋ ਗਿਆ ਮੈਂ ਸਰ ਜਿੱਦਾਂ ਟਸਟ ਆਈਆਂ ਹੈ ਮੇਰੇ ਗਾਲੇ ਚਾਰੇ ਪਿਓ ਪੁੱਤ ਪੈਗੇ ਹਨ ਇੱਥੇ ਇੱਥੇ ਬਾਜ਼ਾਰ ਨੇ ਸਾਰਿਆਂ ਨੇ ਸੁਣਿਆ ਵਾ ਆਂਦੇ ਤੋਂ ਏ ਕੀ ਲਗਾ ਕਰਨ ਮੈਂ ਹੈ ਜੀ ਮੈਂ ਆਪਣੇ ਛੜ ਰਹੇ ਜਿਹੜੇ ਨੇ ਅੱਗੇ ਲਗਾ ਕਰਨ ਅੰਦਰ ਤੇਰੇ ਠਿੰਦਿਆ ਤੇ ਕਰ ਕਰਕੇ ਵਿਖਾਈ ਅੱਕੇ ਵਾਕਿਆ ਇਹਨਾਂ ਨੇ ਉਹ ਕਰਕੇ ਵਿਖਾਤੀ 1.5 ਮਹੀਨੇ ਤੋਂ ਮੇਰਾ ਕੰਮ ਇਹਨਾਂ ਨੇ ਬੰਦ ਕੀਤਾ ਵਾ ਮੈਂ 4 ਵਾਰੀ ਦੋ ਦੋ ਮਿਸਤਰੀ ਲਾ ਕੇ ਦੋ ਦੋ ਮਜ਼ਦੂਰ ਲਾ ਕੇ ਕੰਮ ਕਰਦਾ ਇਹ ਵਿੱਚ ਕੋਈ ਨਾ ਕੋਈ ਆ ਕੇ ਹੱਥ ਪਾ ਦਿੰਦੇ ਕਦੀ ਕਾਰਪੋਰੇਸ਼ਨ ਨੂੰ ਘੁਲਾ ਦਿੰਦੇ ਨੇ ਕਦੀ ਪੁਲਿਸ ਵਾਲਿਆਂ ਨੂੰ ਘੁਲਾ ਦਿੰਦੇ ਨੇ ਮੇਰਾ ਇਹਨਾਂ ਨੇ 4 ਵਾਰੀ ਕੰਮ ਰੋਕਿਆ ਵਾ 1.5 ਮਹੀਨੇ ਤੋਂ ਮੇਰਾ ਕੰਮ ਰੋਕਿਆ ਵਾ ਮੇਰੀ 4 ਤਿੰਨ ਤਰੀਕ ਦੀ ਜਿਹੜੀ ਆ ਮੈਂ ਦਿਖਾ ਦਿੱਤੀ ਆ ਕਮਿਸ਼ਨਰ ਸਾਹਿਬ ਦੇ ਉਹ ਮੇਰੀ 4 ਤਰੀਕ ਨੂੰ ਖਾਣੇ ਆ ਗਈ ਆ 7 ਤਰੀਕ ਨੂੰ ਅਸੀਂ ਪਤਾ ਕੀਤਾ ਇਹਨੇ ਉੱਥੇ ਹੀ ਗੋਲਮੋਲ ਕਰਤੀ ਆ ਸਾਡੇ ਤੱਕ ਕਿਸੇ ਨੇ ਨਿਗਵਾਰੀ ਨਹੀਂ ਕੀਤੀ ਸਾਡੇ ਨੇ ਕੁਝ ਨਹੀਂ ਛੋੜੀ ਵੀ ਜਾ ਦੋ ਭੇਜਿਆ ਕੋਈ ਨਾ ਕੋ ਕਾਰਪਸ ਨੇ ਸਾਨੂੰ ਨੋਟ ਭੇਜਿਆ ਕਰ ਲਈ ਬੰਦ ਕਰਕੇ ਢੇਆ ਤੇ ਅੱਜ ਇਹਨਾਂ ਨੇ ਠਵਾਤੀ ਆ ਦਾਦਾ ਅਸੀਂ 5 ਵਜੇ ਤੱਕ ਕੀ ਵਜਾ ਪਾਪਾ ਜੀ ਕੀ ਕਿਉਂ ਤੁਹਾਨੂੰ ਜਿਹੜਾ ਇਹ ਤੰਗ ਪ੍ਰੇਸ਼ਾਨ ਕੀਤਾ ਜਾ ਕੀ ਕਾਰਨ ਹੈ ਜੀ ਸਾਰਾ ਸਾਨੂੰ ਇਹ ਨਹੀਂ ਪਤਾ ਕੋਈ ਕੀ ਕਰਿਆ ਪਰ ਇਹ ਜਿਹੜਾ ਰੋਡਵੇਜ ਦੇ ਜਿਹੜਾ ਡਰਾਈਵਰ ਆ ਨਾ ਇਹ ਇਹਨਾਂ ਨੂੰ ਕਰਕੇ ਵਿਖਾਈ ਜਾਂਦਾ ਮੇਰੀ ਵੀ ਇਹ ਦੇ ਦਿਆ ਤੇ ਆਂਦਾ ਤੂੰ ਕਰਕੇ ਵਿਖਾਈ ਇਹ ਮੈਂ ਭਈ ਫੌਜੀ ਆ ਹਾਂ ਤੇ ਇਹ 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 ਸਾਰਾ ਇਹਨੇ ਸਾਡੋ ਚਾਰ ਵਾਰੀ ਧੱਕਾ ਹੋ ਰਿਹਾ ਤੇ ਮੈਂ ਸਾਫਤਾ ਕਹਤਾ ਪੁੱਛੀਏ ਸਾਡੇ ਨਾਲ ਧੱਕਾ ਕਰ ਰਹੇ ਨੇ ਇਹ ਚਾਰੇ ਪਿਓ ਪੁੱਤ ਜਿਹੜੇ ਨੇ ਇੱਥੇ ਆਪਣੀ ਵੱਲੋਂ ਬੜੇ ਬਾਸ ਬਣੇ ਨੇ ਵੀ ਅਸੀਂ ਇਲਾਕੇ ਦੇ ਗਏ ਗਿਆਂ ਕਿੰਨਾ ਨੂੰ ਤੁਹਾਡਾ ਕਿੰਨਾ ਧਾਣਾ ਆਇਆ ਜੀ ਅਕਸਰ ਕਿਹਨਾਂ ਜੀ ਕੋਈ ਸਾਹਬ ਨਾਲੋਂ ਘੱਟ ਕੋ ਘੱਟ ਨਹੀਂ ਚਾਰ ਚਾਰ ਵਾਰੀ ਮਿਸਤਰੀ ਲਾਏ ਦੋ ਦੋ ਤੇ ਦੋ ਦੋ ਬੰਦੇ ਲਾਏ ਆ ਕਿੰਨੇ ਦਿਨ ਘਾੜਿਆ ਚਾਰ ਚਾਰ ਅੱਜ ਅੱਜ ਤਕਰੀਬਨ ਹਾਟਾ ਲਾ ਕੇ ਤੇ ਘਾਟੋ ਘਟਨੀ ਤੇ 50000 ਰੁਪਏ ਦਾ ਮੈਨੂੰ ਸਾਡੀ ਦੁਕਾਨ ਅੱਗੇ ਕਿ ਹੋਰ ਵੀ ਦੁਕਾਨਾਂ ਹੈਗੇ ਲੱਗੇ ਹੋਰ ਵੀ ਹੈਗੇ ਵੇਖੋ ਹੋਰ ਕੀ ਮੰਗ ਕਰਦੇ ਪਪਾ ਜੀ ਕੀ ਮੰਗ ਕਰਦਾ ਇਹ ਇਹ ਮੰਗ ਕਰਦਾ ਸਾਡੀ ਜਿਹੜੀ ਪ੍ਰਵਾਹੀ ਦਿੱਤੀ ਜਾਵੇ ਤੇ ਸਾਡੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਰੋਡਵੇ ਦੇ ਡਰਾਈਵਰ ਆਦਮ ਨੂੰ ਸਸਪੈਂਡ ਕੀਤਾ ਜਾਵੇ ਕਿਉਂਕਿ ਕਾਤੋਂ ਡਾਕਦਾ ਆ ਖਾਤੇ ਦੇ ਸਾਚੀ ਦਬਾ ਆ ਇਹਦਾ ਮਤਲਬ ਹੈ ਸਾਚੀ ਦਬਾ ਤੇ ਇਹਦੇ ਤੇ ਦਬਾ ਹੋਣਾ ਚਾਹੀਦਾ ਇਹ ਵੀ ਪੰਜਾਬ ਰੋਡਵੇ ਤੇ ਡਰਾਈਵਰ ਹੈ ਇਹਨੂੰ ਸਸਪੈਂਡ ਕੀਤਾ ਜਾਵੇ ਨਾਲੇ ਨਿੱਜੀ ਪ੍ਰੋਪਰਟੀ ਨਿੱਜੀ ਪ੍ਰੋਪਰਟੀ ਸਾਡੀ ਇਹਦੇ ਵਿੱਚ ਕੋਈ ਮਤਲਬ ਨਹੀਂ ਕੇ ਇਹਦਾ ਇਹਦੀ ਸਾਈਡ ਤੋਂ ਨਹੀਂ ਸਾਡੀ ਦੂਰ ਸਾਈਡ ਤੋਂ ਹੋਦੀ ਆ ਇਹ ਕਿਤਰਾ ਵੀ ਇੱਜਾ ਇੰਟਰਫੇਅਰ ਕਰ ਸਕਦਾ ਵਾ ਡਾਕੂਮੈਂਟ ਦਿਖਾਏ ਸੀ ਕਾਰਪੋਰੇਸ਼ਨ ਨੂੰ ਆਪਣੇ ਸਾਰੇ ਹਨਾ ਦੇਖੇ ਸਾਰੇ ਇੱਕ ਦੇ ਦੇਖਣ ਦੇ ਬਾਵਜੂਦ ਵੀ ਛਾ ਗਏ ਆ ਹਾਂਜੀ ਕਰਨ ਦੇ ਬਾਵਜੂਦ ਵੀ ਛਾ ਗਏ ਆ ਕੱਲ 4 ਵਜੇ ਫਿਰ 5 ਵਜੇ ਖੜਕੇ ਗਏ ਆ ਅੱਗੇ ਨਾ ਟ੍ਰਾਫਿਕ ਕਾਲੱਖ ਡੈ ਕਰੋ ਕੋਈ ਕੋਈ ਗੱਲ ਨਹੀਂ ਆ ਕਾਰਪੋਰੇਟ ਸਿਆਸੀ ਦਬਾਅ ਆ ਕਾਰਪੋਰੇਸ਼ਨ ਦੇ ਜ਼ਹਿਨ ਦਾ 1000 ਰੁਪਏ ਅਕਸਰ ਦਾ 88 ਦਬਾਅ ਆ ਇਦਾਂ ਨਾ ਕਿ ਪੂਰਾ ਹੱਥ ਤੇ 40 ਦਾ 1.5 ਵੀ ਜੇ ਤੁਹਾਡੇ ਨਾਲ ਹੀ ਪ੍ਰਬੰਧ ਲੈਣ ਐ ਸੇ ਸਾਰੇ ਇਲਾਕੇ ਨੂੰ ਪਤਾ ਥੰਨੇ-ਥੰਨੇ ਦੁਕਾਨ ਵਾਲੇ ਨੂੰ ਪਤਾ ਵਾ ਕਿ ਇਹਨਾਂ ਨੂੰ ਭਰਨੀ ਦੇਣ ਦਾ ਹੈ ਕਿ ਕਿਸੇ ਕੋ ਭੰਤਬਾਰੀ ਨਹੀਂ ਜਾਵੇ ਤੇ ਅਵਾਡੀ ਜਿਹੜੀ ਪਰਵਾਹੀ ਦਿੱਤੀ ਜਾਵੇ ਠੀਕ ਹੈ ਕਈ ਸਮਾਨ ਦਾ ਹੱਥ ਨਹੀਂ ਲਾਉਣਾ ਨਾ ਅਸੀਂ ਛੁੱਕਾਂਗੇ ਤੋਂ ਜੇ ਨਹੀਂ ਕਾਰਵਾਈ ਨਹੀਂ ਬਣਦੀ ਸਿੰਘ ਪਣ ਉੱਪਰ ਕਾਲੀ ਆਪਣੀ ਦੁਕਾਨਾਂ ਜੀ ਪੀਪੀ ਪੀ ਕੁਝ ਪੀਰੇ ਸਾਹਿਬ ਦੇ ਦਰਖਾਸਤ ਦੇ ਕੇ ਆਏ ਆ ਤੇਨ ਤੱਕ ਸਾਡੀ ਦਰਖਾਸਤ ਮਾਰ ਕੋ ਕੇ ਛਾੜੀ ਐਸ ਐਚ ਠਾਣੀ ਸਾਹਿਬ ਐਸ ਐਚ ਸਾਹਿਬ ਕੋਲ ਗਈ ਠਾਣੀ ਜੀ ਉੱਥੋਂ ਸੰਦੀਪ ਕੌਸਤ ਨੇ ਫੋਨ ਕਰਤਾ ਐਸ ਐਚ ਸਾਹਿਬ ਨੂੰ ਵੀ ਇਹ ਮੇਰੇ ਆਖੀ ਰੈਂਦ ਤੁਸੀਂ ਤਾਂ ਕੁਝ ਨਾ ਕਰਿਓ ਇਹਨਾਂ ਦਾ ਕਿਉਂਕਿ ਮੈਂ ਮੌਕੇ ਦਾ ਕਾਉਂਸਲ ਰਿਆਂ ਤਾਂ ਮੇਰੀ ਸੁਣੀ ਜਾਂਦੀ ਆ ਕਿ ਜੇ ਮੰਨ ਲਓ ਵੀ ਮੈਂ ਕਾਉਂਸਲ ਬਣ ਕੇ ਲੋਕਾਂ ਨੇ ਧੱਕਾ ਕਰੂਗਾ ਸਾਡੀ ਦੇਖੋ ਜੀ ਜੀਟੀ ਵਾਲੀ ਜਗ੍ਹਾ ਵਾ ਸਾਡੀ ਕੋਈ ਅਹੀ ਵੱਧ ਨਹੀਂ ਕਰਨੇ ਕੋਈ ਨਹੀਂ ਕਿ ਸਾਡੀ ਜੀਟੀ ਵਾਲੀ ਜਗ੍ਹਾ ਸਾਡੇ ਨਾਲ ਧੱਕਾ ਕਰਨ ਦੇ ਫੇਰੇ ਇਹ ਇਹਨਾਂ ਦੇ ਸਾਡੀ ਕਾਰ ਵਿੱਚ ਸਾਡੀ ਨਹੀਂ ਚੱਲਦੀ ਗਲਤ ਕੰਮ ਵੀ ਕੋਸ਼ਿਸ਼ ਕਰਾ ਸਕਦੇ ਆ ਤੇ ਸਾਡੇ ਅੱਜ ਸਾਨੂੰ ਸਾਫ਼ ਤੋਂ ਸਾਹ ਕੋ ਗਲਤ ਕੰਮ ਇਹ ਨਾ ਕਰਾ ਲਿਆ ਦੇ ਕੌਂ ਦੇ ਸਾਰੇ ਸੰਝਾ ਦਾ ਉਹਦਾ ਫਰਜ਼ ਬੰਦਾ ਵੀ ਕੰਮ ਆਪਾਂ ਸਹੀ ਕਰਾਈਏ ਆਪਾਂ ਗਾਂ ਵੀ ਵੋਟਾਂ ਲੈਣੀਆਂ ਇਹ ਜੇ ਆਪਾਂ ਹੁਣ ਕੰਮ ਗਲਤ ਕਰਦੇ ਵੇ ਗਾਂ ਫਿਰ ਆਪਾਂ ਕੋਸਰਪਨ ਸਾਡੇ ਫਿਰ ਤਾਂ ਜਿਸ ਕਰਕੇ ਆਪਾਂ ਹੱਕ ਸੱਚੀ ਦੀ ਗੱਲ ਕਰੀਏ ਜੀ ਮੱਲੇ ਜੋ ਕਿੰਨਾ ਵੱਲੋਂ ਕੰਪਲੀਟ ਗਈ ਆ ਮੱਲੇ ਜੋ ਪ੍ਰਗਟ ਸਿੰਘ ਪ੍ਰਗਟ ਸਿੰਘ ਦਰਖਾਵੇ ਗਿਆ ਸੀ ਅੰਗਰੇਜ਼ਿੰਗ ਕੌਂਸਲ ਘਰ ਜਾ ਕੇ ਕਹਿੰਦਾ ਜੀ ਮੈਂ ਨੇ ਉਹ ਦਿੱਤੀ ਮੇਰੇ ਭਰਾ ਨੇ ਦੇਤੀ ਆ ਵੇਖੋ ਜੀ ਮੁੱਕਰੀ ਕਹਿੰਦਾ ਮੈਂ ਨੇ ਦਿੱਤੀ ਮੇਰੇ ਭਰਾ ਨੇ ਦਿੱਤੀ ਆ ਤੇ ਗਿਆ ਜੇ ਤੂੰ ਨਾਲ ਨਾ ਤੁਰੇ ਤੇ ਹੁਣ ਤੂੰ ਮੁੱਕਰੀ ਕਹਿੰਦਾ ਮੈਂ ਦਿੱਤੀ ਆ ਫਿਰ ਜਿਹੜੇ ਬੰਦੇ ਨਾਲ ਨਾਲ ਸੈਂਡ ਕਰਾਏ ਆ ਉਹ ਬੰਦਿਆਂ ਦੇ ਪੈਟੀਆਂ ਦੇ ਸੈਂਡ ਕਰਾ ਲਈ ਚਾਰ ਬੰਦੇ ਮਗਰਾਏ ਪਰਲੇ ਮਾਰ ਮਰ ਗਿਆ ਯਾਰ ਸਾਡੇ ਨਾਲ ਤੁਰੋ ਸਾਡੀ ਰਹਿ ਰਖੋ ਫਿਰ ਕਾਉਂਸਲ ਦੇ ਘਰ ਵੀ ਖੋਦ ਕੇ ਨਾ ਗਿਆ ਵੀ ਸਾਡੀ ਯਾਰ ਰੱਖ ਲਈ ਤੇ ਨਾਲ ਤੁਰੇ ਆ ਸਾਡੀ ਇਹ ਰਹਿ ਰਖਾਓ ਉਹ ਆਂਦਾ ਯਾਰ ਇੱਕ ਰੀਲਾ ਲੈ ਲੈਂਦਾ ਕੋਈ ਜਗ੍ਹਾ ਉਹ ਫਿਰ ਮਜਬੂਰੀ ਦਾ ਮਤ ਆਂਦਾ ਹੁਣ ਤੂੰ ਮੈਨੂੰ ਜਿਤਾਇਆ ਥਾੜੇ ਮ ਇਹ ਬੰਦੇ ਨੇ ਵੇਖੋ ਆਪ ਅੱਜ ਤੋਂ 20 ਸਾਲ ਪਹਿਲਾਂ ਢਾਈ ਮਰਲੇ ਫੁੱਟ ਦੀ ਜਗ੍ਹਾ ਵੜੀ ਆ ਇਹ ਸਾਰਿਆਂ ਨੂੰ ਪਤਾ ਵਾ ਇਹ ਸਾਰੇ ਵੀਰਾਂ ਨੂੰ ਪਤਾ ਕਿ ਤੁਹਾਨੂੰ ਵੀ ਕੇਰ ਕੇਰਾਂ ਹੀ ਇੱਕ ਪ੍ਰੈਸ ਰੂਟ ਤੇ ਖਬਰ ਪਹੁੰਚ ਜਾਂਦੀ ਆ ਪਰ ਇਹਦੇ ਕੋਈ ਕਾਰਵਾਈ ਨਹੀਂ ਹੋਈ ਇਹ ਤੁਹਾਡੀ ਦੁਕਾਨ ਪਹਿਲੇ ਅੱਗੇ ਕੇ ਜਾਂ ਹੋਰ ਵੀ ਕੋਈ ਦੁਕਾਨਾ ਹੈਗੀ ਜਾਨੇ ਕੀ ਆ ਕੋਈ ਅਵੀ ਦੁਕਾਨਾ ਭਾਈ 2 ਸਾਲ ਪਹਿਲਾਂ ਹੋਈ ਆ ਉਹਦੇ ਛੱਡ ਰਹੇ ਨੇ ਜਿਹੜਾ ਪ੍ਰਗਟ ਸਿੰਘ ਸਟੈਂਡ ਕੀਤੀ ਨਾ ਇਦੇ ਭਰਾ ਨੇ ਖੁਦ ਲਵਾਏ ਸ਼ਟਰ ਉਹਨਾਂ ਦੇ ਅੰਦਰ ਹੀ ਉਹਨੂੰ ਮਰਗ ਹੋ ਗਈ ਆ ਤੋ ਤੁਹਾਡੇ ਨਾਲ ਫਤਕਾ ਗਿਆ ਵੀ ਤਾਂ ਗਿਆ ਇਹ ਤਾਂ ਪਾਜੀ ਮੇਰੇ ਖਿਆਲ ਨਾਲ ਕੋਈ ਚਾਹ ਪਾਣੀ ਦਾ ਕੋਈ ਸਿਸਟਮ ਇਹ ਚੱਲਦਾ ਹੋਊਗਾ ਤੇ ਮੇਰਾ ਕਾਰ ਪਿੱਛੇ ਨਾਲ ਕਿਸੇ ਨਾਲ ਇਹ ਤਾਂ ਕੰਮ ਰੋਕਦੇ ਕੋਈ ਨਿੱਜੀ ਦੁਸ਼ਮਣੀ ਮਾਰਨਾ ਨਹੀਂ ਸਾਡੇ ਨਾਲ ਕੋਈ ਤਾਂ ਕੋਈ ਨਹੀਂ ਕੋਈ ਲੜਾਈ ਪਰ ਗੱਲ ਕਰੀਏ ਜੇ ਕਾਉਂਸਲ ਸਾਂਝੇ ਹੁੰਦੇ ਨੇ ਵੋਟਾਂ ਤੁਸੀਂ ਪਾਈਆਂ ਨਾਲ ਨੂੰ ਤੁਹਾਡਾ ਕਿ ਵੀ ਤਾਂ ਗਿਆ ਸਾਡੇ ਕਾਉਂਸਲ ਇਹ ਗੱਲ ਇਹ ਕਾਉਂਸਲ ਨਾਲ ਤੁਰੇ ਅਸੀਂ ਕਹਿੰਦੇ ਵੀ ਸਾਡੀ ਇਲਜ਼ਰ ਆਖੀ ਤੇਰੇ ਨਾਲ ਹੀ ਹਰ ਟਾਈਮ ਤੇਰੇ ਨਾਲ ਰਹੇ ਅਸੀਂ ਕੰਮ ਕਰਨ ਵਾਲੇ ਬੰਦੇ ਆ ਇਹ ਵੇਲੇ ਆ ਰੀਲਰ ਕੰਮ ਹੁੰਦਾ ਪੈਸੇ ਖਾਣੇ ਦੀ ਉਹਨਾਂ ਕੰਮ ਰੋਗਲੇ ਚ ਕਾਫੀ ਸ਼ਿਕਾਇਤ ਕਰ ਦੋ ਉਦੋਂ ਆਜੋ ਸਾਬ ਜੀ ਉਹ ਲੈ ਜਾਓ ਪੈਸੇ ਚਾਰ ਕਿਉਂਕਿ ਇੱਥੋਂ ਪਤਾ ਲੱਗਦਾ ਵਾ ਕਾਰਪੀਰਾ ਨੂੰ ਫੋਨ ਇੱਕ ਖੁੱਦ ਅੰਗਰੇਜ਼ਾਂ ਨੂੰ ਕਰਦਾ ਵਾ ਅੰਗਰੇਜ਼ ਨੇ ਕਹਦਾ ਜੇ ਪੁਲਿਸ ਨੂੰ ਇੱਥੇ ਸਾਡੀ ਫਿਰ ਦੋ ਵਾਰੀ ਪੁਲਸ ਵਾਲੇ ਰੋਕੇ ਗਏ ਕੰਮ ਉਹ ਡੈਡੀ ਜੀ ਇਹਨਾਂ ਨੂੰ ਪਤਾ ਨਹੀਂ ਸੀ ਉਹ ਪੁਲਸ ਵਾਲੇ ਨੇ ਨੰਬਰ ਆਪਣੇ ਨਾਮ ਪਲੇਟ ਤੋਂ ਬਿਨਾ ਹੀ ਆ ਗਿਆ ਇੱਥੇ ਕਿੰਦਾ ਇਸ਼ਤਿਹਾਰ ਨਹੀਂ ਕਰਦੇ ਬੰਦੇ ਵੀ ਨਾਮ ਪਲੇਟ ਲਾਗੇ ਜਾ ਰੋਣ ਵਾਲੇ ਟ੍ਰੈਫਿਕ ਵਾਲਾ ਤੂੰ ਪੁੱਛਿਆ ਜੀ ਭਾਈ ਟ੍ਰੈਫਿਕ ਦੇ ਸੇ ਕੰਮ ਕੀ ਹੈ ਇਹ ਹੁਣ ਡੈਡੀ ਨੂੰ ਪੁੱਛਿਆ ਇਹ ਮੁਰਕੇਦਾ ਮੋਮੈਂਟਮ ਅੱਗੇ ਚਲੇ ਗਿਆ ਉਹ ਉਧਰੋਂ ਕਾਉਂਸਲ ਦਾ ਦਿੱਤਾ ਫੋਨ ਕਿੰਨੇ ਪਲਾਨੇ ਟੂਟੇ ਜਾ ਰੋ ਗਿਆ ਪਲਾਨੇ ਹੁਣ ਡੈਡੀ ਕੀ ਮੰਗਿਆ ਜੀ ਹੁਣ ਕੀ ਮੰਗ ਕਰਦੇ ਸਾਡੀ ਹੁਣ ਮੰਗ ਸਾਡਾ ਸਾਡਾ ਜੋ ਸਾਡਾ ਹੋ ਜਾਣਾ ਇਹਦਾ ਨਾ ਹੋ ਜਾ ਕਿਉਂਕਿ ਅੱਜ ਤੋਂ 20 ਸਾਲ ਵੇਖੋ 20 ਸਾਲ ਪਹਿਲਾਂ ਵੀਰਜੀ 20 ਇਹ ਕੋਈ ਮਿਲਕੀ ਪਾੜੀ ਵੱਡੀ ਗੱਲ ਨਹੀਂ ਆ ਅੱਜ ਲੋ ਮੰਨ ਲੇ ਟਾਈ ਫਰਚਾ ਹੀ ਜਗਾ ਵਲੀ ਕੱਲ ਨੂੰ ਕਿਹ ਗਰੀਬ ਵੀ ਬਸਦਾ ਇਹਦੇ ਮੱਧਕਾ ਕਰਨ ਦੁਰ ਰੇ ਸਾਡੇ ਨਾਲ ਵੀ ਫਿਰ ਜਿਸਰੀ ਕੀ ਦਗਾਣਾ ਦੀ ਜਿਸਰੀ ਮਿੱਟੀ ਆ ਕੋਰੀ ਪੂਰੀ ਪੂਰੀ ਜਗਾ ਹੀ ਜਿੱਦੀ ਚ ਜਿਸ ਦਿਨ ਪਹਿਲੇ ਜਦੋਂ ਸਪੈਟਰ ਸਾਹਿਬ ਆਏ ਨਾ ਬਿਲਡਿੰਗ ਬਿਲਡਿੰਗ ਸਪੈਟਰ ਕਹਿੰਦੇ ਆ ਤੁਹਾਡੀ ਜਗਾ ਬਿਲਕੁਲ ਸਹੀ ਆ ਪਰ ਸਾਨੂੰ ਪਿੱਛੋਂ ਆਰਡਰ ਆ ਆਰਡਰ ਕਿਹਦਾ ਆਂਦੀ ਸੁਦੀਪ ਨੇ ਸੈਂਡ ਕੀਤੇ ਆ ਜੀ ਸੁਦੀਪ ਨੇ ਮੋਲ ਸੁਦੀਪ ਵੀ ਤੂੰ ਵੀਰਜੀ ਕੋਈ ਹੱਕਲਾ ਗੱਪ ਕਰੋ ਕੌਂਸਲ ਤੁਸੀਂ ਗਾਹ ਵੀ ਬੰਨਾ ਮ ਠੀਕ ਹੈ ਮੇਰਾ ਨਾਮ ਪਰ ਸਿੰਘ ਕਿਹਦੇ ਰਹਿਣ ਵਾਲੇ ਨੇ ਇੰਨੇ ਕਾਲੇ ਕਿੰਨੀ ਮਸਲਾ ਜਿਹੜਾ ਨਾ ਲਾਰੇ ਜੀ ਇਹਨਾਂ ਨੇ ਕਹਿ ਦਿਆ ਕਿ ਇਹ ਆਪਾਂ ਕਹੀਏ ਤੇ ਰੇਟੀਟੀ ਵਾਲੀ ਜਗ੍ਹਾ ਹੀ ਆ ਤੇ ਰੇਟੀਟੀ ਕੱਢੀ ਵਰਦਣੀ ਤੇ ਆਪਾਂ ਨੂੰ ਵੀ ਪਤਾ ਕਾਨੂੰਨ ਦੇ ਦਾਰੇ ਚ ਰਹਿ ਕੇ ਕਿ ਤਿੰਨ ਫੁੱਟ ਆਪਾਂ ਨੂੰ ਸਾਹ ਵੱਲਣਾ ਪਊਗਾ ਕਿਉਂਕਿ ਆਪਣਾ ਜਿਹੜਾ ਹਿੱਤ ਲਿਆ ਆਪਾਂ ਆਪਣੇ ਗੱਡੀ ਖੜਾ ਰਣਾ ਉਦਾਈਏ ਕਿਰਾਏ ਦੇ ਦੁਕਾਨ ਦੇਵਾਂਗੇ ਉਹਨੇ ਹੀ ਆਣ ਕੇ ਆਪਣਾ ਹਿੱਤ ਖਰਾਬ ਨਹੀਂ ਆ ਤੇ ਜੇ ਆਪਾਂ ਰੇਟੀਟੀ ਵਾਲੀ ਜਗ੍ਹਾ ਹੀ ਉਹਦੇ ਚੱਕਰ ਵੱਲਾਂਗੇ ਤੇ ਗੱਡੀ ਵੀ ਜਿਹੜਾ ਸਰਕ ਨਹੀਂ ਕੋਈ ਸਰਕਾਰੀ ਸਰਕ ਤੇ ਕਾਨੂੰਨ ਲਗਾਈ ਜੀ ਫਿਰ ਜਿਹੜੇ ਲੋਕ ਲੰਘਣ ਵਾਲੇ ਉਹ ਕਿੱਧਰ ਦੀ ਲੰਘਣਗੇ ਤੁਹਾਨੂੰ ਸਾਨੂੰ ਕੱਲਿਆਂ ਨੂੰ ਨਹੀਂ ਆ ਤੇ ਸਾਰੇ ਮਰਿਆ ਰਹੇ ਆਂ ਦਰਖਾਸਤ ਦਿੱਤੀ ਆ ਜੋ ਵੀ ਆ ਕੀਤਾ ਦਰਤੀਕਾਰ ਕੰਸਨ ਜੋ ਪੜਾ ਉਹਨਾਂ ਨੂੰ ਨਹੀਂ ਉਹਨਾਂ ਦੇ ਬੈਰੇ ਤੇ ਨਹੀਂ ਉਹਨਾਂ ਠਾਤਾ ਉਹਨਾਂ ਨੇ ਕਰ ਲਿਆ ਉਹਨਾਂ ਨੂੰ ਠਾਤਾ ਸਾਡੀ ਕੋਈ ਇਹਨਾਂ ਨਾਲ ਦੁਸ਼ਮਨੀ ਨਹੀਂ ਨਾ ਕੋਈ ਸ਼ਿਕਾਇਤ ਲੈਣਾ ਦੇਣਾ ਨਹੀਂ ਹੈ ਹੋਰੇ ਕਿ ਦੁਕਾਨਾਂ ਬਾਹਰ ਹੈ ਗਿਆ ਨੇ ਇਹਨਾਂ ਤੋਂ ਇਲਾਵਾ ਹੋਰ ਦੁਕਾਨਾਂ ਬਾਹਰ ਹੈ ਉਹ ਦੁਕਾਨਾਂ ਇਹ ਦੋ ਜਿਹੜੀਆਂ ਤੁਹਾਡੇ ਸਾਹਮਣੇ ਆ ਜਿਹੜੀਆਂ ਸਾਹਮਣੇ ਆ ਕੰਮਲੇਟ ਤੁਹਾਡੇ ਕੋਲ ਕੰਮਲੇਟ ਮੱਲ ਲੈਣਾ ਸਾਰੇ ਲੋਕਾਂ ਦੇ ਨਾਲ ਹੀ ਬੇਰੇ ਸਾਂਝੀ ਕੰਪਨੀ ਕਿਉਂਕਿ ਚੈੱਕ ਨਾਲ ਗਣ ਕਰਕੇ ਸਟੋਰ ਇਹ ਜਾਉ ਲੱਗਣੇ ਲੱਗਣਾ ਮੁੜ ਕੇ ਸਾਰਿਆਂ ਨੇ ਇੱਕ ਦੂਜੇ ਨਾਲ ਮੇਂ ਇੱਕ ਜਾਂ ਤਾਂ ਹੀ ਜਾਣੀ ਹੈ ਸਾਡਾ ਨਾਮ ਕੋ ਲਿਆ ਜਾ ਰਿਹਾ ਹੈ ਮੇਂ ਸਾਡੇ ਦਾ ਟਾਰਗੇਟ ਕਿਤੇ ਹੈ ਨਾ ਸਾਡੇ ਦਾ ਨਾਮ ਹੈ ਨਾ ਮੱਥਾ ਜੀ ਸਾਡਾ ਲੱਗਦਾ ਮੈਂ ਇਹਨਾਂ ਨੂੰ ਕਹਿਣਾ ਚਾਹੀ ਮੈਂ ਕੁਝ ਆਪਾਂ ਦੁਕਾਨਾਂ ਜਿੱਥੇ ਬਣੀਆਂ ਨੇ ਬੜੇ ਚੰਗੇ 30 35 ਸਾਲ ਤੋਂ ਬਣੀਆਂ ਨੇ ਬਣੀਆਂ ਰਹਿਣ ਦੀ ਇੱਤਰ ਉਸੇ ਹੀ ਵਧਾਓ ਵੀ ਅਸੀਂ ਵਧਾਉਣਾ ਹੈ ਗਾੜੀ ਉਹ ਫੌਜੀ ਸਾਹਿਬ ਉਹਨਾਂ ਉਹਨਾਂ ਦੁਕਾਨਾਂ ਆਪਣੀਆਂ ਨਹੀਂ ਆਪਣੇ ਇਲਾਕੇ ਚ ਪਾਈਆਂ ਨੇ ਉਹਨੇ ਸਿੱਖੀ ਕਰਕੇ ਪਾਈਆਂ ਜੇ ਆਪਾਂ ਇੱਕ ਦੂਜੀ ਹਾਲੇ ਵੇ ਵੇਖ ਕੇ ਭਾਈ ਜਾਵਾਂਗੇ ਜੇ ਸਰਕਾਰ ਅਜੇ ਕੱਟਾਂ ਇਹ ਜਗ੍ਹਾ ਤੇ ਆਪਣੀ ਸੱਤ ਨਹੀਂ ਆ ਤੇ ਇਹਨੇ ਆਪਣੀ ਜਗ੍ਹਾ ਤੇ ਗਾੜੀ ਤੇ ਚੀਖਣਾ ਨਹੀਂ ਠੀਕ ਹੈ ਜਾਂ ਆਪਣੇ ਗਾੜੀ ਤੋਂ ਰੇੜੀ ਲਾ ਲੂਗਾ ਤੁਸੀਂ ਇਹ ਮੇਰੀ ਜਗ੍ਹਾ ਤੇ ਗਾੜੀ ਨੇ ਮੈਂ ਹੀ ਵਰਤਣੀ ਹੈ ਠੀਕ ਹੈ ਆਪ ਬਾਕੀ ਜਿਹੜੀ ਦੁਕਾਨਾਂ ਦੇ ਕੰਪਲੇਨ ਦਿੱਤੀ ਹੈ ਜਿਹੜੇ ਆ ਵਧਾਉਂਦੇ ਆ ਜਾਂ ਉਹ ਜਿਹੜੇ ਮਾਜਾ ਜਿਹੜੇ ਛੜੀਆਂ ਵਧਾਈਆਂ ਕਿ ਅਦਾ ਸੈਟਅਪ ਤੇ ਵਧਾਈਆਂ ਨਹੀਂ ਉਹ ਛੜੀਆਂ ਜਿਹੜੀਆਂ ਕਾਰਨੋਂ ਆਪਾਂ ਦਾ ਟੌਕ ਹੈ ਮੱਥੇ ਤੇ ਪਿੱਲੇ ਪਾਏ ਆ ਨਾ ਉਹ ਇਹਦੇ ਬਾਰੇ ਵੀ ਕੰਪਲੇਨ ਦਿੱਤੀ ਹੋਈ ਹੈ ਇਹਦੇ ਬਾਰੇ ਕੰਪਲੇਨ ਦਿੱਤੀ ਹੋਈ ਗਈਆਂ ਨਹੀਂ ਗਈਆਂ ਇਹਨਾਂ ਦੇ ਕਾਰਵਾਈ ਚੋਣੀ ਇੱਧਰ ਆ ਜਿਹੜੀ ਨੰਗੀਆਂ ਲਿਸ਼ੀਆਂ ਤਾਂ ਤੇ ਵੀ ਲਿਖੀ ਇਹਦੇ ਹੁਣ ਕਾਰਕਸ਼ਨ ਕਰੂਗੀ ਜੋ ਕਰੂਗੀ ਉਹ ਆ ਆਏ ਹੀ ਉਹ ਜੁਨਾਹ ਦੇ ਵੀ ਆ ਸਾਰੀਆਂ ਛੜੀਆਂ ਢਾਗ ਜਾਣੀਆਂ ਉਹ ਕਹਿੰਦੇ ਕਹਿੰਦੇ ਢਾਕੇ ਆਹ ਵਾਹ ਜੀ ਇਸ ਮੌਕੇ ਤੇ ਆਏ ਹੋ। ਮਾਮਲਾ ਇਹ ਆ ਕਿ 112 ਦੇ ਕੰਪਲੇਨ ਆਈ ਸੀ। ਹੂੰ ਤੇ ਕੰਪਲੇਟਿਟੀ ਪੁਸ਼ੀng ਉੱਪਰ ਦੀ। ਜੀ ਬਣੀ ਕੋਈ ਖਾਸ ਸੀ ਸੀ ਆਪਣਾ ਕੋਚ ਕਾਲ ਆ ਨਾ ਪੱਛਮ ਦੇ ਸਾਡੇ ਅੰਦਰ ਨਾ ਤਾਂ ਹੈ। ਜੀ ਤੇ ਨੋਟਿਸ ਵੀ ਕਰਦੇ ਹੋ ਆਪਣਾ ਐਸ.ਐਸ.ਏ. ਦੇ ਦੂਸਰਾ। ਹੂੰ ਉਹਨਾਂ ਨਾਲ ਗੱਲ ਹੋ ਗਈ। ਉਹਨਾਂ ਨੂੰ ਸਿਆਟੀ ਨਾਲ ਵੀ ਦਿੱਕਤ ਪੈਣਾ। ਤੇ ਜਾ ਕੇ ਪਤਾ ਲੱਗ ਗਿਆ। ਉਹ ਕਮਾਰਾ ਦੀ ਤਰੀਕ। ਹਾਂ ਜੀ।